ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, February ਦਾ ਮਹੀਨਾ ਸ਼ੁਰੂ ਹੋ ਚੁੱਕਿਆ ਜੀ ਤੇ ਹੁਣ ਆਪਾਂ ਬੂਟੇ ਲਾਉਣ ਦਾ ਜਿਹੜਾ ਸਮਾਂ ਉਹ ਆ ਚੁੱਕਿਆ ਜੀ ਤਕਰੀਬਨ। ਤੇ ਇਸ ਸਮੇਂ ਦੇ ਵਿੱਚ ਚਾਹੇ ਉਹ ਆਪਾਂ ਪੱਤਝੜ ਵਾਲੇ ਬੂਟੇ, ਜਿਨ੍ਹਾਂ ਨੂੰ ਆਪਾਂ ਡੈਜ਼ੀਡਿਊ ਪਲਾਂਟ ਕਹਿੰਦੇ ਆ, ਜਿਨ੍ਹਾਂ ਦੇ ਪੱਤੇ ਝੜ ਜਾਂਦੇ ਆ, ਆੜੂ, ਆਲੂ ਬੁਖਾਰਾ, ਨਾਸ਼ਪਾਤੀ, ਬੱਬੂ ਗੋਸ਼ਾ, ਬਦਾਮ, ਸੇਬ, ਇਹ ਸਾਰੇ ਲਾ ਸਕਦੇ ਆ। ਇਹਦੇ ਨਾਲ ਹੀ ਆਉਣ ਵਾਲੇ 10 ਕੁ ਦਿਨਾਂ ਦੇ ਵਿੱਚ, ਯਾਨੀ 20 February ਦੇ ਅਟੇ ਸਟੇ ਆਪਾਂ ਜਿਹੜੇ ਹੋਰ ਸਦਾਬਹਾਰ ਬੂਟੇ ਨੇ ਉਹ ਵੀ ਲਾ ਸਕਦੇ ਹਾਂ। ਸਦਾਬਹਾਰ ਬੂਟਿਆਂ ਦੇ ਵਿੱਚ ਸਾਰੀ ਰੇਂਜ, ਜਿਵੇਂ ਉਹ ਚਾਹੇ ਆਪਣਾ ਅੰਬ ਆ ਗਿਆ, ਲੋਗਨ ਆ ਗਿਆ, ਲੀਚੀ, ਲੁਕਾਠ, ਜੋ ਵੀ ਆਪਾਂ ਨੇ ਲਾਉਣਾ ਉਹ ਇਸ ਮੌਸਮ ਦੇ ਵਿੱਚ ਆਪਾਂ ਲਾ ਸਕਦੇ ਹਾਂ। February ਦਾ ਸਮਾਂ ਸਭ ਤੋਂ ਵਧੀਆ ਬੈਸਟ ਆ, 20 February ਤੋਂ ਬਾਅਦ ਫਿਰ ਆਪਾਂ ਮਾਰਚ ਦੇ ਅਖੀਰ ਤੱਕ ਇਹ ਲਾ ਸਕਦੇ ਹਾਂ। ਅਪ੍ਰੈਲ ਦੇ ਵਿੱਚ ਆ ਕੇ ਥੋੜ੍ਹੀ ਜਿਹੀ ਦਿੱਕਤ ਆਉਣ ਲੱਗ ਜਾਂਦੀ ਹੈ ਜੀ। ਆਪਾਂ ਅਮਰੂਦ ਦੇ ਬੂਟੇ ਜਾਂ ਅਮਰੂਦ ਦੇ ਬਾਗ ਨੂੰ ਵੀ ਜਿਹੜਾ ਪ੍ਰੈਫਰ ਕਰਦੇ ਹਾਂ ਸਮਾਂ ਜੀ, ਉਹ February ਮਾਰਚ ਦਾ ਹੀ ਕਰਦੇ ਹਾਂ। ਜਾਂ ਅਪ੍ਰੈਲ ਦੇ ਵਿੱਚ ਚਲੇ ਜਾਂਦੇ ਹਾਂ ਤਾਂ ਫਿਰ ਉਹਦੀ ਉਨੀ ਗਰੋਥ ਨਹੀਂ ਹੋ ਪਾਉਂਦੀ ਜਿੰਨੀ ਹੋਣੀ ਚਾਹੀਦੀ ਆ। ਉਦੋਂ ਬਾਅਦ ਸਮਾਂ ਹੁੰਦਾ ਜੁਲਾਈ ਅਗਸਤ 'ਚ ਆ ਕੇ। ਹੁਣ ਜਿਹੜੇ ਅੱਜ ਆਪਣੇ ਕੋਲੇ ਬੂਟੇ ਆ ਚੁੱਕੇ ਨੇ ਜੀ, ਇਹ ਕੁਛ ਕੁ ਜਿਹੜੀਆਂ ਵੈਰਾਈਟੀਆਂ ਆਪਾਂ ਐਕਸਪੈਰੀਮੈਂਟ ਕੀਤੇ ਸੀ ਪੰਜਾਬ ਦੇ ਵਿੱਚ ਲਾ ਕੇ ਵੀ ਉਹ ਹੋ ਜਾਣ, ਬਹੁਤ ਵਧੀਆ ਤਰੀਕੇ ਨਾਲ ਹੋ ਜਾਣ, ਉਹਨਾਂ ਦੀਆਂ ਕੁਛ ਕੁ ਐਗਜ਼ੋਟਿਕ ਵੈਰਾਈਟੀਆਂ ਨੇ ਜਿਹੜੀਆਂ ਬਾਹਰੋਂ ਆਪਣੇ ਇੰਪੋਰਟ ਹੁੰਦੀਆਂ ਨੇ ਤੇ ਆਪਾਂ ਇੰਪੋਰਟ ਕਰਕੇ ਉਹਨਾਂ ਨੂੰ ਲਾਉਂਦੇ ਹਾਂ ਤੇ ਆਪਣੇ ਉਹ ਵਾਤਾਵਰਨ ਦੇ ਵਿੱਚ ਸਕਸੈਸਫੁਲੀ ਮੇਰੇ ਫਾਰਮ 'ਤੇ ਹੋ ਚੁੱਕੀਆਂ ਨੇ। ਕਈ ਦੋਸਤਾਂ ਨੂੰ ਜਿਨ੍ਹਾਂ ਨੂੰ ਪ੍ਰੋਵਾਈਡ ਕੀਤੀਆਂ ਸੀ 2 ਸਾਲ ਪਹਿਲਾਂ, ਕਿਸੇ ਨੂੰ ਸਾਲ ਪਹਿਲਾਂ, ਉਹ 3 ਸਾਲ ਪਹਿਲਾਂ, ਉਹਨਾਂ ਦੇ ਕੋਲ ਵੀ ਬਹੁਤ ਵਧੀਆ ਫਲ ਦੇ ਰਹੇ ਨੇ ਜੀ। ਇਹ ਹੁਣ ਤੁਸੀਂ ਦੋਸਤੋ ਦੇਖ ਸਕਦੇ ਹੋ ਮੇਰੇ ਕੋਲ ਜਿਵੇਂ ਮੀਆਂਜ਼ਾਕੀ ਅੰਬ ਆ ਗਿਆ ਜੀ। ਮੀਆਂਜ਼ਾਕੀ ਅੰਬ ਆ, ਐਗ ਆਫ ਸਨ ਜਿਹਨੂੰ ਕਹਿੰਦੇ ਆ ਜੀ, ਬੂਟਾ ਬਹੁਤ ਵਧੀਆ ਉਹ ਗਰੋਥ 'ਚ ਆ ਜੀ ਤੇ ਬਹੁਤ ਵਧੀਆ ਬੂਟਾ, ਇਹ ਫਲ ਵੀ ਪ੍ਰੋਪਰ ਦਊਗਾ। ਜਿਹੜੀ ਇਹਦੀ ਗਰੰਟੀ ਹੈ ਜੀ ਉਹ ਇਹ ਆ ਕਿ ਇਹ ਲਾਲ ਰੰਗ ਦਾ ਫਲ ਹੁੰਦਾ, ਬੜਾ ਵਧੀਆ ਤੇ ਬਹੁਤ ਮਹਿੰਗਾ ਵਿਕਦਾ ਜੀ। ਇਹ ਉਹ ਵੈਰਾਈਟੀ ਹੈ ਜੀ ਜਿਹਨੂੰ 2.5 ਲੱਖ ਰੁਪਏ ਕਿੱਲੋ ਤੱਕ ਕਹਿੰਦੇ ਆ ਵਿਕਦਾ, ਪਰ ਦੇਖੋ ਆਪਣੇ ਪੰਜਾਬ ਦੇ ਵਿੱਚ ਇੰਨਾ ਮਹਿੰਗਾ ਨਹੀਂ ਵਿਕ ਸਕਦਾ। ਹਾਂ, ਤੁਹਾਡੇ ਕੋਲ ਖਾਣ ਲਈ ਤੁਹਾਡੇ ਘਰੇ ਬਹੁਤ ਵਧੀਆ ਤਰੀਕੇ ਨਾਲ ਹੋ ਸਕਦਾ ਜੀ। ਅੱਗੇ ਵੈਰਾਈਟੀ ਹੈ ਜੀ ਜਿਹੜੀ ਇੰਡੀਅਨ ਗ੍ਰੀਨ ਲੋਗਨ ਦੀ ਆ। ਲੋਗਨ ਬਾਰੇ ਆਪਾਂ ਪਹਿਲਾਂ ਕਈ ਵੀਡੀਓਆਂ 'ਚ ਗੱਲ ਕਰ ਚੁੱਕੇ ਹਾਂ ਜੀ। ਇਹ ਤੁਸੀਂ ਹੁਣ ਸਾਈਜ਼ ਵੀ ਦੇਖ ਸਕਦੇ ਹੋ, ਐਤਕੀਂ ਵਧੀਆ ਸਾਈਜ਼ ਆਇਆ ਇੰਡੀਅਨ ਗ੍ਰੀਨ ਲੋਗਨ ਦਾ। ਤੇ ਹੁਣ ਨਾਲ ਹੀ ਆਪਾਂ ਗੱਲ ਕਰਾਂਗੇ ਜੀ ਰੂਬੀ ਲੋਗਨ। ਰੂਬੀ ਲੋਗਨ ਦੇ ਦੋਸਤੋ ਦੋ ਸਾਈਜ਼ ਆਏ ਨੇ, ਇੱਕ ਆਹ ਵਾਲਾ ਵੱਡਾ ਸਾਈਜ਼ ਆ ਜੀ, ਇੱਕ ਇਹ ਵਾਲਾ ਛੋਟਾ ਸਾਈਜ਼ ਆ ਜੀ। ਦੋਨੇ ਸਾਈਜ਼ ਤੁਸੀਂ ਲਿਜਾ ਸਕਦੇ ਹੋ ਜੀ ਤੇ ਰੇਟ ਤੁਸੀਂ WhatsApp ਕਰਕੇ ਕਨਫਰਮ ਕਰ ਸਕਦੇ ਹੋ। ਵੱਡੇ ਬੂਟੇ ਦਾ ਰੇਟ ਅੱਡ, ਛੋਟੇ ਬੂਟੇ ਦਾ ਰੇਟ ਅੱਡ। ਇਹ ਲੋਗਨ ਚ ਆ ਗਏ ਜੀ, ਇਹ ਇੰਡੀਅਨ ਗ੍ਰੀਨ, ਇਹ ਰੂਬੀ ਲੋਗਨ ਜੀ, ਇਹ ਥਾਈ ਲੋਗਨ ਆ ਜੀ। ਥਾਈ ਲੋਗਨ ਤੁਸੀਂ ਦੇਖ ਸਕਦੇ ਹੋ, ਇਹਦੀ ਵੀ ਸਾਈਜ਼ ਐਤਕੀਂ ਬਹੁਤ ਵਧੀਆ ਆ ਚੁੱਕਿਆ ਜੀ ਆਪਣੇ ਕੋਲੇ। ਹੁਣ ਇਹਨੂੰ ਆਪਾਂ ਅੱਗੇ, ਕਿਉਂਕਿ ਇਹਦਾ ਫਰੂਟ ਮੈਂ ਖਾ ਚੁੱਕਿਆ ਜੀ, ਆਪਣੇ ਘਰ ਇਹਦੇ ਪੂਰੇ ਵਧੀਆ ਲੱਗੇ ਹੋਏ ਨੇ। ਫਾਰਮ ਤੇ ਤਕਰੀਬਨ ਇਹ ਮੇਰੇ ਕੋਲ 25-30 ਬੂਟੇ ਹਨ ਜਿਹੜੇ ਇਸ ਵਾਰ ਆਪਣੇ ਫਰੂਟਿੰਗ ਤੇ ਆਏ ਨੇ। ਪਿਛਲੀ ਵਾਰ ਦੋ ਬੂਟਿਆਂ ਨੂੰ ਫਰੂਟਿੰਗ ਆਈ ਸੀ, ਇਸ ਵਾਰ ਤਕਰੀਬਨ ਆਪਣੇ ਕੋਲ 25 ਤੋਂ 30 ਬੂਟਿਆਂ ਕੋਲੇ 25 ਤੋਂ 30 ਬੂਟਿਆਂ ਦੀ ਫਰੂਟਿੰਗ ਹੋਣੀ ਚਾਹੀਦੀ ਆ ਜੀ। ਹੁਣ ਨਾਲੇ ਬਾਈ ਜੀ ਆਪਾਂ ਇੱਕ ਬੂਟੇ ਦੀ ਹੋਰ ਗੱਲ ਕਰੀਏ ਜੀ, ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਬੜੇ ਕੱਟੇ ਹੋਏ ਪੱਤੇ ਨੇ ਜੀ, ਬੜੇ ਡਿਫਰੈਂਟ ਜਿਹੇ ਪੱਤੇ ਨੇ। ਇਹ ਬਾਈ ਜੀ ਮੈਕਡਮੀਆ ਨਟ ਆ ਜੀ। ਮੈਕਡਮੀਆ ਨਟ ਉਹ ਚੀਜ਼ ਆ ਜੀ ਜਿਹੜੀ ਨਟ ਦੇ ਵਿੱਚ, ਜਾਣੀ ਕਿ ਡਰਾਈ ਫਰੂਟ ਦੇ ਵਿੱਚ, ਮੇਵੇ ਦੇ ਵਿੱਚ ਸਭ ਤੋਂ ਮਹਿੰਗਾ ਨਟ ਆ। ਇਹ ਤਕਰੀਬਨ 3000 ਦੀ ਇਹਦੀ ਕੋਸਟ ਆ ਜਿਹੜੀ ਆਨਲਾਈਨ ਆਪਾਂ ਜੇ ਕਿਤੋਂ ਮੰਗਵਾਉਣਾ। ਪੰਜਾਬ ਦੀ ਧਰਤੀ ਤੇ ਜਿਹੜੀ ਵੈਰਾਈਟੀ ਹੋ ਸਕਦੀ ਆ ਟੈਟਰੇਫਿਲਾ, ਉਹ ਆਪਾਂ ਮੰਗਾ ਚੁੱਕੇ ਹਾਂ ਜੀ। ਇਹ ਇੰਪੋਰਟ ਹੋ ਕੇ ਆਪਣੇ ਕੋਲੇ ਆਏ ਨੇ ਜੀ ਬੂਟੇ, ਤੇ ਹੁਣ ਇਹ ਤਕਰੀਬਨ ਮੈਨੂੰ ਲੱਗਦਾ ਵੀ ਆਉਣ ਵਾਲੇ 3 ਤੋਂ 4 ਸਾਲਾਂ ਦੇ ਵਿੱਚ ਕਾਮਨ ਹੋ ਜਾਣਗੇ ਜੀ। ਆਪਾਂ ਹੁਣ ਲਿਆ ਕੇ ਲਾਏ ਆ ਜੀ ਤੇ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ। ਪਹਿਲਾਂ ਇੱਕ ਸਾਲ ਪਹਿਲਾਂ ਜਿਹੜਾ ਬੂਟਾ ਮੈਂ ਮੰਗਵਾਇਆ ਸੀ, ਉਹ ਆਪਣੇ ਕੋਲ ਖੜ੍ਹਾ ਤੇ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ। ਹੁਣ ਇਹ ਬੂਟੇ ਆਪਾਂ ਮੰਗਵਾਏ ਨੇ ਜੀ, ਇਹ ਵੀ ਆਪਾਂ ਤੁਸੀਂ ਮੇਰੇ ਕੋਲੋਂ ਫਾਰਮ ਤੋਂ ਲਿਜਾ ਸਕਦੇ ਹੋ ਜਦੋਂ ਮਰਜ਼ੀ ਜੀ। ਤੇ ਤੁਸੀਂ ਇਹਨਾਂ ਦੀ ਸਾਈਜ਼ ਦੇਖ ਸਕਦੇ ਹੋ, ਸਾਈਜ਼ ਛੋਟਾ ਮਿਲਿਆ, ਪਰ ਜਦੋਂ ਇਹਨੂੰ ਜ਼ਮੀਨ ਦੇ ਵਿੱਚ ਆਪਾਂ ਲਾਉਂਦੇ ਹਾਂ ਤੇ ਬਹੁਤ ਵਧੀਆ ਸਾਈਜ਼ ਕਰਦਾ ਤੇ ਪੰਜਵੇਂ ਛੇਵੇਂ ਸਾਲ ਇਹ ਫਲ ਦੇਣਾ ਸ਼ੁਰੂ ਕਰ ਦਿੰਦਾ। ਤੇ ਇਹ ਗ੍ਰਾਫਟਡ ਨਹੀਂ ਹੈਗੇ ਜੀ, ਦੇਸੀ ਨੇ, ਟੈਟਰੇਫਿਲਾ ਵੈਰਾਈਟੀ ਆ ਜੀ ਮੈਕਡਮੀਆ ਦੀ, ਤੇ ਬਹੁਤ ਵਧੀਆ ਤਰੀਕੇ ਨਾਲ ਇਹ ਪੰਜਾਬ ਦੇ ਵਿੱਚ ਕਾਮਯਾਬ ਹੋ ਸਕਦੀ ਹੈ। ਜਿਹੜੀਆਂ ਹੋਰ ਇਹਦੀਆਂ ਤਿੰਨ ਵੈਰਾਈਟੀਆਂ ਹੋਰ ਆਉਂਦੀਆਂ ਨੇ ਜਾਂ ਹਾਈਬ੍ਰਿਡ ਵੈਰਾਈਟੀਆਂ ਆਉਂਦੀਆਂ ਨੇ, ਉਹ ਥੋੜ੍ਹੀਆਂ ਜਿਹੀਆਂ ਡਿਫੀਕਲਟੀ ਮੰਨਦੀਆਂ ਨੇ ਪੰਜਾਬ ਵਰਗੇ ਵੈਦਰ ਦੇ ਵਿੱਚ, ਪਰ ਇਹ ਸਭ ਤੋਂ ਵਧੀਆ ਤੇ ਸਭ ਤੋਂ ਕਾਮਨ ਵੈਰਾਈਟੀ ਹੈ ਜਿਹੜੀ ਆਪਣੇ ਵੈਦਰ ਦੇ ਵਿੱਚ ਹੋ ਸਕਦੀ ਹੈ। ਬਾਕੀ ਜੀ ਫਿਰ ਤੁਸੀਂ ਲੁਕਾਟ ਦੇਖ ਸਕਦੇ ਹੋ, ਆਲ ਟਾਈਮ ਚੀਕੂ, ਇਹ ਵੀ ਬੜਾ ਵਧੀਆ ਯੂਨੀਕ ਜਿਹਾ ਚੀਕੂ ਆ। ਆਲ ਟਾਈਮ ਇਹਨੂੰ ਸਾਰਾ ਸਾਲ ਕੋਈ ਨਾ ਕੋਈ ਚੀਕੂ ਲੱਗਦਾ ਰਹਿੰਦਾ। ਹੁਣ ਤੁਸੀਂ ਇਹਦੇ ਦੇਖੋਗੇ ਤਕਰੀਬਨ ਆਹ ਫਲ ਆ ਚੁੱਕੇ ਨੇ ਜੀ, ਫਲ ਹੁਣ ਆਉਣੇ ਸ਼ੁਰੂ ਹੋਏ ਨੇ ਜੀ। ਇਹ ਆਪਾਂ ਤੋੜ ਦਿੰਦੇ ਹਾਂ ਕਿਉਂਕਿ ਬੂਟਾ ਬਾਹਲਾ ਛੋਟਾ ਜੀ, ਅਗਲੇ ਸਾਲ ਨੂੰ ਫਲ ਲਵਾਂਗੇ। ਇਹਦੇ ਹਰੇਕ ਸਾਲ ਤਕਰੀਬਨ ਹਰ ਟਾਈਮ ਇਹਦੇ 'ਤੇ ਕੋਈ ਨਾ ਕੋਈ ਫਲ ਲੱਗਿਆ ਰਹਿੰਦਾ ਜੀ ਤੇ ਫਲ ਹੁੰਦਾ ਰਹਿੰਦਾ। ਇਹ ਸਾਰੇ ਵੀ ਬੂਟੇ ਵੀ ਤੁਸੀਂ ਧਨੋਆ ਨੈਚੁਰਲ ਫਾਰਮ ਤੋਂ ਲਿਜਾ ਸਕਦੇ ਹੋ। ਹੋਰ ਵੀ ਕਈ ਵੈਰਾਈਟੀਆਂ ਨੇ ਜਿਹੜੀਆਂ ਐਗਜ਼ੋਟਿਕ ਆਪਾਂ ਮੰਗਵਾ ਰਹੇ ਹਾਂ, ਬਹੁਤ ਛੇਤੀ ਆਪਣੇ ਕੋਲੇ ਰੇਂਜ ਪੂਰੀ ਹੋ ਜੂ। 15-20 February ਤੱਕ ਆਪਣੇ ਕੋਲੇ ਸਾਰੇ ਬੂਟੇ ਅਵੇਲੇਬਲ ਹੋ ਜਾਣਗੇ। ਨਾਲੇ ਆਪਾਂ ਜਿਹੜਾ ਹੈ ਜੀ ਐਵੇਕਾਡੋ ਦੇ ਬੂਟੇ ਆਪਣੇ ਕੋਲ ਅਵੇਲੇਬਲ ਨੇ। ਐਵੇਕਾਡੋ ਦੀਆਂ ਦੋ ਵੈਰਾਈਟੀਆਂ ਹੁਣ ਆਪਣੇ ਕੋਲੇ, ਇੱਕ ਤਾਂ ਰੀਡ ਤੇ ਇੱਕ ਪਿੰਕਰਟਨ, ਦੋਨੋਂ ਅਵੇਲੇਬਲ ਨੇ। 10-15 ਦਿਨਾਂ ਬਾਅਦ ਆਪਣੀ ਜਿਹੜੀ ਗੱਡੀ ਆ ਰਹੀ ਹੈ, ਜਿਹਦੇ ਵਿੱਚ ਰੀਡ, ਅਟਿੰਗਰ ਤੇ ਆਪਣਾ ਪਿੰਕਰਟਨ ਤੇ ਹਾਸ, ਇਹ ਚਾਰੇ ਵੈਰਾਈਟੀਆਂ ਆਪਾਂ ਹੋਰ ਵਧੀਆ ਲੈਵਲ 'ਤੇ ਮੰਗਵਾ ਰਹੇ ਹਾਂ। ਇੱਕ ਫਰੂਟੇ ਵੈਰਾਈਟੀ ਵੀ ਆਪਣੇ ਕਾਮਯਾਬ ਹੋ ਸਕਦੀ ਆ, ਉਹਦੇ ਵੀ ਥੋੜ੍ਹੇ ਬੂਟੇ ਆਪਾਂ ਮੰਗਵਾ ਕੇ ਐਤਕੀਂ ਲਾਵਾਂਗੇ। ਐਤਕੀਂ ਆਪਾਂ ਜਿਹੜੇ ਐਵੇਕਾਡੋ ਦੇ ਬਾਗ ਦੇ ਕੰਮ ਸ਼ੁਰੂ ਕਰ ਰਹੇ ਹਾਂ ਜੀ, ਤਿੰਨ ਬਾਗ ਲੱਗਣੇ ਨੇ ਜੀ, ਉਹਨਾਂ ਦਾ ਵੀ ਆਪਾਂ ਪੂਰਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਾਂ। ਤੇ ਹੁਣ ਜਿਹੜੀਆਂ ਤੁਸੀਂ ਦੂਜੀਆਂ ਵੈਰਾਈਟੀਆਂ ਨੇ ਜੀ, ਜਿਹੜੀਆਂ ਪੱਤਝੜ ਵਾਲੀਆਂ ਨੇ, ਉਹਨਾਂ ਦਾ ਹੁਣ ਸੀਜ਼ਨ ਲਾਸਟ ਹੁੰਦਾ ਜਾ ਰਿਹਾ ਤਕਰੀਬਨ। ਇਹ 10 ਦਿਨਾਂ ਦੇ ਵਿੱਚ ਪੱਤਝੜ ਵਾਲੀਆਂ ਵੈਰਾਈਟੀਆਂ ਖਤਮ ਕਰ ਦਈਏ ਤੇ 10 ਦਿਨਾਂ ਦੇ ਵਿੱਚ ਜਿਹੜੀਆਂ ਸਦਾਬਹਾਰ ਵੈਰਾਈਟੀਆਂ ਨੇ, ਉਹਨਾਂ ਨੂੰ ਆਪਾਂ ਲਾਉਣਾ ਸ਼ੁਰੂ ਕਰ ਦਈਏ ਜੀ। ਧੰਨਵਾਦ ਜੀ।